ਹਾਂਜੀ, ਲੋ ਬਾਈ ਮਿੱਤਰੋ, ਆ ਗਏ ਆ ਸਵੇਰੇ ਉੱਪਰ ਤੇ ਅੱਜ ਨਲਾਵਾਂਗੇ ਕਬੂਤਰਾਂ ਨੂੰ। ਤੇ ਟਾਈਮ ਹਲੇ 8 ਵਜੇ ਹੈ ਤੇ ਧੁੱਪ ਬੜੀ ਸੋਹਣੀ ਨਿਕਲੀ ਵੀ ਹੈ। ਬਸ ਸਫਾਈ ਜੀ ਕਰਕੇ ਪਾਣੀ ਪਾ ਲਈਏ ਤੇ ਵਿੱਚ ਪਾਉਂਦੇ ਆ ਵਿਕਰੋਨ ਦੀ ਸਪਰੇਅ, ਜਿਹੜੀ ਜੂਆਂ ਜਾਂ ਜੀਆਂ ਹੋਣਗੀਆਂ ਕਬੂਤਰਾਂ ਦੀਆਂ, ਬਿੱਠਾਂ ਨਾਲ ਲਿਬੜੇ ਵੇ। ਥੋੜਾ ਜਿਹਾ ਕੋਸਾ ਜਿਹਾ ਪਾਣੀ ਹੈ, ਨਿੱਘਾ ਜਿਹਾ ਤਾਜ਼ਾ, ਤੇ ਉਹਦੇ ਨਾਲ ਨਲਾ ਦਾਂਗੇ, ਬਿੱਠਾਂ ਬੁੱਠਾਂ ਵੀ ਉਤਰ ਜੂਗੀਆਂ। ਤੇ ਵਿਕਰੋਨ ਦੀ ਵਿੱਚ ਪਾਵਾਂਗੇ ਸਪਰੇਅ ਪਾਣੀ ਦੇ ਤੇ ਫਿਰ ਨਲਾਵਾਂਗੇ। ਜਿਹੜੇ ਵਾਇਰਸ ਵੂਇਰਸ ਹੋਊਗਾ, ਉਹ ਵੀ ਖਤਮ ਹੋ ਜਾਊਗਾ ਤੇ ਐਨ ਕਬੂਤਰ ਫਿੱਟ ਹੋ ਜੂਗੇ। ਤੇ ਨਲਾਉਂਦੇ ਆ ਹੁਣ ਕਬੂਤਰਾਂ ਨੂੰ। ਤੇ ਲੋ ਬਾਈ ਮਿੱਤਰੋ, ਪਾਣੀ ਪਾਤਾ ਹੈ ਕਬੂਤਰਾਂ ਨੂੰ ਤੇ ਕੱਢ ਦਿੰਦੇ ਆ ਬਾਹਰ ਹੁਣ। ਤੇ ਇੱਧਰ ਡੋਲੀ ਵੀ ਖੋਲਤੀ, ਇਹ ਵੀ ਨਹਾ ਲੂੰਗੇ ਜੇ ਇਹਨਾਂ ਨੇ ਨਹਾਣਾ ਹੋਇਆ। ਤੇ ਪਾਣੀ ਪਾਤਿਆ ਤੇ ਹੁਣ ਨਹਾ ਲੈਣਗੇ, ਬਾਹਰ ਕੱਢ ਦਿੰਦੇ ਆ ਇਹਨਾਂ ਨੂੰ ਸਾਰਿਆਂ ਨੂੰ। ਤੇ ਅੱਜ ਨਲਾ ਕੇ ਮਿੱਤਰੋ, ਜਿਹੜੇ ਸਰ ਹੋ ਗਏ ਕਬੂਤਰ ਪਹਿਲਾਂ ਦੇ ਪੱਟੇ ਵੇ ਤੇ ਥੋੜੇ ਥੋੜੇ ਰਹਿੰਦੇ, ਇਹਨਾਂ ਨੂੰ ਸਾਰਿਆਂ ਨੂੰ ਨੀਚੇ ਲੈ ਜਾਣਾ, ਜਾਲ 'ਚ ਪਾਇਆ ਕਰਾਂਗੇ। ਜਾਲ 'ਚ ਧੁੱਪ ਧੁੱਪ ਲਵਾਵਾਂਗੇ ਇੰਨਾ 5-4 ਦਿਨ, ਫਿਰ 1 ਮਾਰਚ ਤੋਂ ਕੱਢ ਲਾਂਗੇ ਇਹਨਾਂ ਨੂੰ। ਤੇ ਬਾਕੀ ਲੋ ਜੀ, ਬੈਠੇ ਆ ਸਾਰੇ, ਕੱਢ ਦਿੰਦੇ ਹੁਣ ਇਹਨਾਂ ਨੂੰ ਸਾਰਿਆਂ ਨੂੰ ਬਾਹਰ। ਓਕੇ, ਨਹਾ ਲੈਣਗੇ। ਤੇ ਹਾਂਜੀ, ਲੋ ਬਈ ਮਿੱਤਰੋ, ਕੱਢਤੇ ਆ ਕਬੂਤਰ ਸਾਰੇ ਬਾਹਰ, ਲੱਗ ਗਏ ਆ ਨਹਾਉਣ, ਆ ਗਏ ਤਸਲਿਆਂ ਤੇ। ਤੇ ਲਾਈਟਾਂ ਵੀ ਕਰਤੀਆਂ ਬੰਦ। ਤੇ ਹੁਣ ਚੱਲਦੇ ਆ ਆਪਾਂ ਇੱਧਰਲੀ ਸਾਈਡ, ਤਾਕੀ ਦਈ ਲਾ। ਡਰਿੰਕਰ ਕੱਢ ਲਈ ਇੱਧਰ ਵੀ ਕਬੂਤਰੀਆਂ ਵਾਲਾ। ਲਓ ਜੀ, ਡਰਿੰਕਰ ਲਿਆ ਕੱਢ। ਇਹਨਾਂ ਨੇ ਅੰਡੇ ਫੇਰ ਦੇ ਤੇ, ਇੱਕ, ਦੋ, ਤਿੰਨ। ਠੀਕ ਹੈ ਜੀ, ਤੇ ਕੋਈ ਚੱਕਰ ਨਹੀਂ, ਇਹ ਵੀ ਭੰਨ ਦਾਂਗੇ ਫਿਰ ਥੋੜੀ ਦੇਰ ਤੱਕ। ਇੰਨਾ ਬੈਠੀ ਜਾਣ ਦੋ, ਜਦੋਂ ਉੜਨ ਲੱਗ ਗਏ ਇਹਨਾਂ ਨੇ ਸਭ ਨੇ ਅੰਡੇ ਉਂਡੇ ਭੁੱਲ ਜਾਣੇ। ਲਓ ਜੀ, ਆ ਗਏ ਆ ਬਾਹਰ, ਨਹਾਉਣ ਦੋ ਹੁਣ ਕਬੂਤਰਾਂ ਨੂੰ। ਮੈਂ ਪਾਣੀ ਹੋ ਗਿਆ ਸਾਫ਼। ਲਓ ਜੀ, ਧੁੱਪ ਲੱਗ ਲੂਗੀ ਇਹਨੂੰ ਵੀ। ਆਹ ਸਾਰੇ ਭਾਂਡਿਆਂ ਨੂੰ ਧੁੱਪ ਲਵਾਤੀ। ਡਰਿੰਕਰਾਂ ਨੂੰ ਲੱਗ ਲੈਂਦੀ ਤੀ, ਇਹਨਾਂ ਦੀ ਟੋਕਰੀ ਜੀ ਨੂੰ ਨਹੀਂ ਲੱਗਦੀ ਤੀ। ਤੇ ਲੱਗ ਗਿਆ ਮਿੱਤਰੋ ਕਬੂਤਰ ਨਹਾਉਣ ਸਾਰੇ ਆਪਣੇ। ਨਹਾਉਣ ਦੋ, ਲੈਣ ਦੋ ਨਜ਼ਾਰੇ ਜਿੰਨੀ ਦੇਰ ਨਹਾਉਂਦੇ ਆ। ਥੋੜਾ ਜਿਹਾ ਪਾਣੀ ਘਟੇ ਤੇ ਹੋਰ ਪਾਣੀ ਪਾ ਦਾਂਗੇ, ਸਾਰੇ ਨਹਾ ਲੂੰਗੇ ਵਾਰੀ ਵਾਰੀ। ਤੇ ਫਿਰ ਧੁੱਪ ਧੱਪ ਸੇਕੂਗੇ ਐਨ 2 ਘੰਟੇ ਇਹ ਤਿੰਨ, ਤੇ ਫਿਰ ਕਬੂਤਰੀਆਂ ਨਲਾ ਦਾਂਗੇ। ਅੱਜ ਲਾਸਟ ਵਾਰ ਨਲਾਉਣੇ ਆ, ਇਸ ਤੋਂ ਬਾਅਦ ਨਹੀਂ ਨਲਾਉਣੇ। ਗੰਦੇ ਹੋਏ ਵੇ ਤੇ ਤਾਂ ਨਲਾਉਣੇ ਪੈ ਗਏ, ਨਹੀਂ ਨਲਾਉਣੇ ਵੀ ਨਹੀਂ ਤੇ ਆਪਾਂ ਨੇ। ਹੁਣ ਸਾਫ਼ ਜਿਹੇ ਹੋ ਜੂਗੇ, ਸਾਫ਼ ਸੁਥਰੇ ਐਨ। ਤੇ ਬਸ ਫਿਰ ਨਹਾ ਧੋ ਕੇ ਜਦੋਂ ਓਕੇ ਹੋ ਗਏ, ਜਿਹੜੇ ਜਿਵੇਂ ਹੁਣ ਆਹ ਚੀਨੀ ਹੋ ਗਈ, ਤਿੰਨ ਚਾਰ ਕਬੂਤਰੀਆਂ ਏ, ਇਹਨਾਂ ਨੂੰ ਸਾਰਿਆਂ ਨੂੰ ਨੀਚੇ ਲੈ ਜਾਂਗੇ ਅੱਜ। ਜਿਹੜੇ ਮਤਲਬ ਉੜਨੇ ਆ ਹੁਣ ਅੱਗੇ ਜਾ ਕੇ 1 ਮਾਰਚ ਨੂੰ ਕੱਢਣੇ ਆਪਾਂ ਨੇ। ਜਿਹੜੇ ਪੁਰਾਣੇ ਪਿਛਲੇ ਸਾਲ ਦੇ ਤੇ ਉਹ ਛੱਡਣੇ ਆ ਆਪਾਂ ਨੇ ਪਹਿਲਾਂ, ਤੇ ਨਵੇਂ ਨਕੋਰ ਕੱਢਾਂਗੇ ਲੇਟ। ਬਾਕੀ ਕਰੋ ਚੈੱਕ, ਬੈਠੇ ਆ, ਨਹਾਉਣ ਦੋ ਇਹਨਾਂ ਨੂੰ, ਲੈਣ ਦੋ ਨਜ਼ਾਰੇ। ਹਾਂ ਲੋ ਬਈ ਮਿੱਤਰੋ, ਸਾਰੇ ਕਬੂਤਰ ਨਹਾ ਕੇ ਬੈਠ ਗਏ ਆ ਤੇ ਆਪਾਂ ਪਾਣੀ ਵੀ ਲਿਆਂਦਾ ਦੂਸਰੀਆਂ ਕਬੂਤਰੀਆਂ ਨੂੰ ਨਲਾਉਣ ਲਈ। ਤੇ ਹੁਣ ਚੱਲਦੇ ਆ ਅੰਦਰ, ਇਹਨਾਂ ਨੂੰ ਕਰ ਦਈਏ ਬੰਦ।
ਤੇ ਅੰਦਰ ਬੈਠੇ ਰਹੂੰਗੇ। ਤੇ ਜਿਹੜੇ ਨਹਾਉਣੇ ਵਾਲੇ ਸੁੱਕ ਜੂਗੇ ਹੁਣ। ਇਹ ਜਿਹੜੇ ਇੱਧਰ ਉੱਧਰ ਨੂੰ ਵੜੇ ਵੇ ਆ, ਇਹਨਾਂ ਨੂੰ ਕੱਢ ਦਿੰਦੇ ਆ, ਧੁੱਪ 'ਚ ਬੈਠੇ ਰਹੂੰਗੇ। ਠੀਕ ਹੈ ਜੀ, ਤੇ ਪਾਣੀ ਡੋਲ੍ਹ ਦਈਏ ਪਹਿਲਾਂ, ਫਿਰ ਆਰਾਮ ਤੇ ਬੈਠੇ ਰਹੂੰਗੇ ਧੁੱਪ 'ਚ ਸਾਰੇ। ਕੱਢ ਦਿੰਦੇ ਇਹਨਾਂ ਨੂੰ ਇੱਧਰ ਧੁੱਪ 'ਚ, ਉੜ ਕੇ ਬੈਠ ਜੂਗੇ ਛਤਰੀਆਂ ਤੇ, ਤੇ ਪਾਣੀ ਡੋਲ੍ਹ ਦਈਏ ਇਹ। ਹਾਂਜੀ, ਲੋ ਬਈ ਮਿੱਤਰੋ, ਪਾਣੀ ਪਾ ਲਿਆ ਇਹ ਨਵਾਂ। ਤੇ ਹੁਣ ਕਬੂਤਰੀਆਂ ਨੂੰ ਕੱਢਦੇ ਆ ਬਾਹਰ, ਤੇ ਜਿਹੜੇ ਬੱਚੇ ਆ ਵਿੱਚ ਨਹਾ ਲੈਣਗੇ। ਤੇ ਇਹਨਾਂ ਡੋਲੀਆਂ ਲਾ ਦਿੰਦੇ ਕੁੰਡੇ। ਤੇ ਬਾਕੀ ਇਹ ਤਿੰਨ ਚਾਰ ਕਬੂਤਰ ਜਿਹੜੇ ਆਪਾਂ ਨੇ ਨੀਚੇ ਲੈ ਕੇ ਜਾਣੇ ਆ, ਜਾਲ 'ਚ ਕਰ ਦਾਂਗੇ। ਤਿੰਨ ਚਾਰ ਕਬੂਤਰੀਆਂ ਹੋਣਗੀਆਂ ਇੱਧਰ ਤੋਂ, ਇਹ ਵੀ ਨੀਚੇ ਲੈ ਜਾਂਗੇ। ਤੇ ਕਰਦੇ ਆ ਮਿੱਤਰੋ, ਹੁਣ ਇਹਨਾਂ ਨੂੰ ਬਾਹਰ ਕੱਢਦੇ ਆ, ਕੱਢਦੇ ਆ ਜੀ ਇਹਨਾਂ ਨੂੰ ਸਾਰਿਆਂ ਨੂੰ ਬਾਹਰ। ਤੇ ਲਓ ਜੀ, ਕੱਢਤੀਆਂ ਕਬੂਤਰੀਆਂ ਬਾਹਰ ਤੇ ਨਹਾ ਲੈਣਗੇ। ਇੱਧਰ ਵਾਲੇ ਥੋੜ੍ਹੇ ਜਿਹੇ ਸਾਫ਼ ਹੈ, ਉੱਧਰ ਵਾਲੇ ਕਬੂਤਰ ਜ਼ਿਆਦਾ ਲਿਬੜੇ ਵੇ ਤੇ। ਇਹ ਫੱਟੀਆਂ ਫੁੱਟੀਆਂ ਦੇ ਬਹਿੰਦੇ ਆ, ਤਾਂ ਕਰਕੇ ਸਾਫ਼ ਹੈ। ਬਸ ਕੱਢਤੇ, ਹੁਣ ਇਹ ਵੀ ਨਹਾ ਲੈਣਗੇ। ਤੇ ਨਹਾ ਕੇ ਜਦੋਂ ਫੰਗ ਫੁੰਗ ਇਹਨਾਂ ਦੇ ਸੁੱਕ ਗਏ ਮਿੱਤਰੋ, ਫਿਰ ਲੈ ਜਾਂਗੇ ਇਹਨਾਂ ਨੂੰ ਵੀ ਨੀਚੇ, ਜਿਹੜੀਆਂ ਵਿੱਚੇ ਲੈ ਕੇ ਜਾਣੇ ਆ ਦੋ ਚਾਰ। ਉਨੀ ਦੇਰ ਚ ਇਹਨਾਂ ਨੂੰ ਨਹਾਉਣ ਦਿਓ। ਤੇ ਲੋ ਬਈ ਮਿੱਤਰੋ, ਇਹ ਲਾ ਦਈਏ ਇੱਧਰ ਆਹ ਜਾਲ ਨੈੱਟ ਜਾ। ਲਓ ਜੀ, ਨਹਾਉਣ ਦਿਓ ਇਹਨਾਂ ਨੂੰ ਹੁਣ। ਹਾਂਜੀ, ਲੋ ਬਈ ਮਿੱਤਰੋ, ਇਹ ਵੀ ਕਬੂਤਰ ਨਹਾ ਲਏ ਆ ਤੇ ਪਿੰਜਰਾ ਵੀ ਲਿਆਂਦਾ ਆਪਾਂ ਨੇ ਤੇ ਪਾ ਕੇ ਹੁਣ ਨੀਚੇ ਵਾਲੇ ਨੀਚੇ ਲੈ ਚੱਲਦੇ ਆ। ਤੇ ਇਹਨਾਂ ਨੂੰ ਕਬੂਤਰੀਆਂ ਨੂੰ ਤੇ ਬੱਚਿਆਂ ਜਿਹਾਂ ਨੂੰ, ਇੱਧਰ ਵਾਲੇ ਖੁੱਡੇ ਵਾਲਿਆਂ ਨੂੰ, ਇਹਨਾਂ ਨੂੰ ਕਰ ਦਈਏ ਬੰਦ। ਤੇ ਚੱਲਦੇ ਆ ਬਾਕੀਆਂ ਨੂੰ ਨੀਚੇ ਲੈ ਕੇ। ਤੇ ਕਰ ਲਈਏ ਮਿੱਤਰੋ ਅਲੱਗ, ਪਹਿਲਾਂ ਪਾਣੀ ਡੋਲ੍ਹ ਦਈਏ ਇਹ। ਹਾਂਜੀ, ਲਓ ਬਈ ਮਿੱਤਰੋ, ਆ ਗਏ ਸੀ ਕਬੂਤਰ ਨੀਚੇ ਕਰਕੇ। ਤੇ ਮਿੱਤਰੋ, ਆਹ ਚਿੜੀ ਮਾਰ ਜੀ ਬਹੁਤ ਤੰਗ ਕਰਦੀ ਹੈ ਹੁਣ, ਪਤਾ ਨਹੀਂ ਕਿੱਥੇ ਤੋਂ ਆਉਣ ਲੱਗ ਗਈ ਆਹ। ਸਾਰੇ ਕਬੂਤਰਾਂ ਦਾ ਜਲੂਸ ਕੱਢ ਦਿੰਦੀ ਡਰਾ ਡਰਾ ਕੇ। ਆ ਬੈਠੀ, ਬੜਾ ਤੰਗ ਕਰਦੀ ਹੈ। ਕਬੂਤਰ ਡਰ ਕੇ ਉੜੀ ਜਾਂਦੇ ਜਾਲ 'ਚ। ਦਿਲ ਕਰਦਾ ਤੇ ਗੋਲੀ ਕੱਢ ਦਈਏ ਆਰ ਪਾਰ। ਬਾਕੀ ਹੁਣ ਲੈ ਚੱਲਦੇ ਆ ਕਬੂਤਰੀਆਂ ਵਾਲੇ ਸਾਈਡ ਤੇ। ਦੋ ਤਾਂ ਕੱਢ ਲਏ ਆਪਾਂ ਨੇ ਛਾਂਟ ਕੇ, ਜਿਹੜੇ ਨੀਚੇ ਲੈ ਕੇ ਜਾਣੇ। ਜਿਨ੍ਹਾਂ ਦੇ ਜ਼ਿਆਦਾ ਫੰਗ ਆ ਰਹੇ, ਉਹ ਨਹੀਂ ਲੈ ਕੇ ਜਾਵਾਂਗੇ, ਜਿਨ੍ਹਾਂ ਦੇ ਥੋੜ੍ਹੇ ਥੋੜ੍ਹੇ ਰਹਿੰਦੇ, ਉਹ ਲੈ ਜਾਂਗੇ। ਤੇ ਲਓ ਜੀ, ਬਾਕੀ ਹੁਣ ਹੋਰ ਕੱਢ ਲੈਂਦੇ ਆ ਇੱਕ ਦੋ, ਜਿਹੜਾ ਲੈ ਕੇ ਜਾਣੇ ਵਾਲਾ ਏ, ਉਹ ਲੈ ਜਾਂਗੇ ਨੀਚੇ। ਤੇ ਕੱਢਦੇ ਆ ਹੁਣ, ਮਾਰਦੇ ਆ ਛਾਂਟੀ। ਹਾਂਜੀ, ਲੋ ਬਾਈ ਮਿੱਤਰੋ, ਕਰਤੇ ਆ ਬੰਦ ਕਬੂਤਰ ਇਹ। ਤੇ ਇੱਧਰੋਂ ਵੀ ਮਾਰ ਲਈਏ ਛਾਂਟੀ। ਤੇ ਇਹ ਲੈ ਚੱਲਦੇ ਆ ਕਬੂਤਰ ਨੀਚੇ। ਚਾਰ ਪੁਰਾਣੇ ਆ ਤੇ ਇੱਕ ਕਾਲਾ ਜਿਹਾ ਨਵਾਂ ਏ, ਠੀਕ ਹੈ ਜੀ, ਜਿਹੜਾ ਨਵਾਂ ਨਕੋਰ, ਤੇ ਬਾਕੀ ਪੁਰਾਣੀਆਂ ਹੀ ਆ। ਇਹਨਾਂ ਨੂੰ ਲੈ ਚੱਲਦੇ ਆ ਮਿੱਤਰੋ ਨੀਚੇ ਤੇ ਛੱਡਦੇ ਆ ਜਾ ਕੇ ਜਾਲ 'ਚ। ਲੋ ਬਈ ਮਿੱਤਰੋ, ਲਿਆਂਦੇ ਨੀਚੇ। ਤੇ ਬਾਕੀ ਤੁਹਾਨੂੰ ਮੋਰ ਦੀ ਪੈਲ ਦਿਖਾਉਂਦੇ ਆ, ਕਿੱਥੇ ਲੱਗਿਆ ਵਾ ਪਾਉਣ।
ਉਹ ਚਲੇ ਗਿਆ। ਇੱਥੇ ਹੀ ਲੱਗਿਆ ਵਾ ਤਾਂ ਪੈਲ ਪਾਉਣ ਮਿੱਤਰੋ, ਉਹ ਚਲੇ ਗਏ ਤਿੰਨੇ। ਬਾਹਲੇ ਆ ਹੁਣ ਗਰਮੀ ਗਰਮੀ ਇੱਥੇ ਹੀ ਬੈਠੂਗੇ ਛਾਵਾਂ 'ਚ। ਉਹ ਚਲੇ ਗਿਆ। ਤੇ ਬਾਕੀ ਲੋ ਬਈ ਮਿੱਤਰੋ, ਹੁਣ ਛਤਰੀਆਂ ਛੁਤਰੀਆਂ ਕੱਢਣੀਆਂ ਪੈਣੀਆਂ, ਇਹਨਾਂ ਨੂੰ ਅੰਦਰ ਰੱਖ ਦਿੰਦੇ ਆ ਕਿਤੇ, ਤੇ ਬਾਕੀ ਫਿਰ ਕਬੂਤਰ ਛੱਡ ਦਾਂਗੇ ਇੱਥੇ। ਲੋ ਬਈ ਮਿੱਤਰੋ, ਕਰਤੇ ਆ ਜਾਲ 'ਚ ਪਾਤੇ ਆ ਕਬੂਤਰ ਤੇ ਇੱਧਰ ਡੋਲੀ 'ਚ। ਜਿਨ੍ਹਾਂ ਦੇ ਫੰਗ ਆ ਰਹੇ ਸੀ, ਉਹਨਾਂ ਨੂੰ ਧੁੱਪ ਲਵਾਉਂਦੇ ਨਹੀਂ ਆਪਾਂ, ਉਹ ਛੱਡਤੇ ਇਹਦੇ 'ਚ ਜਾਲ 'ਚ। ਤੇ ਬਾਕੀ ਹੁਣ ਚੱਲਦੇ ਆ, ਛਤਰੀਆਂ ਛੁਤਰੀਆਂ ਰੱਖ ਦਈਏ ਅੰਦਰ, ਫਿਰ ਚੱਲਦੇ ਆ ਉੱਪਰ ਨੂੰ। ਹਾਂਜੀ, ਲੋ ਬਈ ਮਿੱਤਰੋ, ਜਾਲ 'ਚੋਂ ਉਤਾਰਤੇ ਕਬੂਤਰ ਤੇ ਡਰਿੰਕਰ ਪਾਣੀ ਭਰ ਕੇ ਲਿਆਂਦੇ ਆ। ਜਾਲ ਲਾ ਤੇ ਆਏ ਉੱਧਰ। ਤੇ ਬਾਕੀ ਇਹਦੇ ਟਰੈਕਟਰ ਵਾਲੀ ਫੱਟੀ ਵਾਲੀ ਪਿੰਨ ਪੁੰਨ ਜੀ ਫਸਾਤੀ ਹੈ। ਬਾਕੀ ਛੱਡਤੇ। ਇਹ ਹੋ ਗਈਆਂ ਕਬੂਤਰੀਆਂ ਚਾਰ, ਠੀਕ ਹੈ ਜੀ। ਤੇ ਬਾਕੀ ਇੱਧਰ ਛੱਡਤੇ ਆ ਕਬੂਤਰ, ਇਹ ਬੈਠੇ ਆ। ਇੰਨਾ ਬਹਿਣ ਦੋ ਇਹਨਾਂ ਨੂੰ, ਕਰਨ ਦੋ ਰੈਸਟ। ਉੱਪਰ ਤੇ ਟਰੇਆਂ ਤਾਰ ਕੇ ਲਿਆਂਦੇ ਆ ਨਾ ਇਹ ਦਾਣੇ ਵਾਲੀਆਂ ਦੋ, ਜਿਹੜੀਆਂ ਨੀਚੇ ਵਾਲੀਆਂ ਏ। ਤੇ ਪਾਣੀ ਦੇ ਡਰਿੰਕਰ ਹੈਗੇ ਆ, ਪਾਉਂਦੇ ਆ ਫਿਰ ਇਹਨਾਂ ਨੂੰ ਦਾਣਾ ਪਾਣੀ। ਪਿੰਜਰੇ ਨੂੰ ਰੱਖ ਦਈਏ ਅੰਦਰ ਤੇ ਉੱਪਰ ਚੱਲਦੇ ਹੁਣ ਦਾਣਾ ਪਾਣੀ ਪਾਉਣ। ਤੇ ਹਾਂਜੀ, ਲਓ ਬਾਈ ਮਿੱਤਰੋ, ਪਾਤੇ ਆ ਦਾਣੇ ਇਹਨਾਂ ਨੂੰ ਤੇ ਖਾਣ ਦੋ, ਖਾ ਕੇ ਬੈਠ ਜੂਗੇ ਆਪਣਾ। ਤੇ ਇੱਧਰ ਵੀ ਖੁੱਡੇ 'ਚ ਪਾਤੇ ਆ ਦਾਣੇ, ਖਾ ਕੇ ਬੈਠ ਜਾਣਗੇ। ਤੇ ਹੁਣ ਆਪਾਂ ਚੱਲਦੇ ਆ ਨੀਚੇ ਤੇ ਦੋ ਟਰੇਆਂ ਲੈ ਕੇ ਜਾਣੀਆਂ ਏ। ਦੋ ਟਰੇਆਂ ਪਈਆਂ ਏ ਖਾਨੇ 'ਚ, ਇੱਕ ਤਾਂ ਰਹੀ ਇਹ ਵਾਲੀ ਤੇ ਇੱਕ ਰਹੀ ਇਹ ਵਾਲੀ। ਲਓ ਜੀ, ਦੋ ਦੀਆਂ ਦੋ ਟਰੇਆਂ ਕੱਢ ਲਈਆਂ ਬਾਹਰ। ਲਓ ਜੀ ਮਿੱਤਰੋ, ਤੇ ਲਓ ਜੀ, ਟਰੇਆਂ ਕੱਢ ਲਈਆਂ ਤੇ ਡੱਬਾ ਕੱਢ ਲਿਆ। ਬਸ ਇਹ ਹੁਣ ਰੱਖ ਦਾਂਗੇ ਜਾ ਕੇ ਨੀਚੇ। ਤੇ ਠੀਕ ਹੈ ਜੀ, ਬਾਕੀ ਡਰਿੰਕਰ ਡਰੁੰਕਰ ਭਰ ਕੇ ਰੱਖੇ ਵੇ ਆ, ਪਾਣੀ ਪੂਣੀ ਪਾਣਾ ਏ। ਤੇ ਠੀਕ ਹੈ ਜੀ, I hope ਤੁਹਾਨੂੰ ਅੱਜ ਦਾ ਇਹ ਵੀਡੀਓ ਪਸੰਦ ਆਈ ਹੋਊਗੀ। ਜੇ ਪਸੰਦ ਆਈ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਜੋ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਜੀ ਆਪਾਂ ਆਪਣੇ ਨੈਕਸਟ ਵਲੌਗ ਦੇ ਵਿੱਚ, ਜੁੜੇ ਰਹੋ ਵੀਡੀਓ ਦੇ ਨਾਲ। ਧੰਨਵਾਦ, thanks for watching, bye.